ਜਾਂਦੇ ਮੈਂ ਤੇ ਤਬਲੇ ਦਾ ਜਿਹੜੀ ਇਕੱਠੇ ਆ ਦੋਨੇ। ਹਾਂ, ਉੱਥੇ ਜਾ ਕੇ ਤੁਹਾਨੂੰ ਦੱਸ ਦੇਣਾ, ਉਹ ਤਾਂ ਇੱਥੇ।
ਹਾਂਜੀ, ਪ੍ਰੈਸ ਰਿਪੋਰਟਰ।
ਕਿੰਨੇ ਬੰਦਿਆਂ ਦੀ ਡੈਥ ਹੋਈ?
ਸਰ, ਸਾਨੂੰ ਸਾਡੇ ਇੱਕ ਚੜ੍ਹਦੀ ਕਲਾ ਵੈਲਫੇਅਰ ਸੇਵਾ ਸੁਸਾਇਟੀ ਦੇ ਨੰਬਰ ਤੇ ਐਮਰਜੈਂਸੀ ਸੂਚਨਾ ਮਿਲੀ ਸੀ ਕਿ ਚੰਦਭਾਨ ਕੋਲੇ ਇੱਕ ਗੱਡੀ ਵਿੱਚ ਐਕਸੀਡੈਂਟ ਹੋ ਗਿਆ ਕਿ ਜਿਹੜੀ ਕਿ ਸੰਤੁਲਨ ਵਿਗੜਨ ਕਾਰਨ ਦਰਖਤ ਨਾਲ ਟਕਰਾ ਗਈ ਹੈ। ਸੂਚਨਾ ਮਿਲਦੇ ਹੀ ਟੀਮ ਸਮੇਤ ਪਹੁੰਚੇ, ਜਿਹ 'ਚ ਕਿ ਤਿੰਨ ਲੇਡੀਜ਼ ਦੀ ਡੈਥ ਹੋ ਚੁੱਕੀ ਹੈ, ਇੱਕ ਬੱਚਾ, ਦੋ ਲੇਡੀਜ਼ ਤੇ ਇੱਕ ਔਰਤ ਦਾ ਬੱਚੇ ਦਾ ਪੱਟ ਟੁੱਟਿਆ ਹੋਇਆ ਹੈ ਤੇ ਇੱਕ ਉਹਨਾਂ ਦੇ ਸਾਲ ਡੇਢ ਸਾਲ ਦਾ ਬੱਚਾ ਵੀ ਸੀ ਜਿਹਦੇ ਚੈਸਟ ਇੰਜਰੀ ਹੈ। ਤਿੰਨ ਬੰਦੇ, ਤਿੰਨ ਅਸੀਂ ਹੋਰ ਕਲੱਬ ਦੀ ਗੱਡੀ 'ਚ ਭੇਜੇ, ਤਿੰਨ ਚਾਰ ਪੰਜ ਜਣੇ ਜਿਹੜੇ ਕਿ ਸਾਡੀ ਚੜ੍ਹਦੀ ਕਲਾ ਵੈਲਫੇਅਰ ਸੇਵਾ ਸੁਸਾਇਟੀ ਦੀ ਗੱਡੀ 'ਚ ਲੈਂਦੇ ਆ, ਜਿਨ੍ਹਾਂ ਨੂੰ ਕੋਟਕਪੂਰਾ ਲੈ ਕੇ ਆਏ ਤੇ ਉਹਨਾਂ 'ਚੋਂ ਤਿੰਨ ਨੂੰ ਰੈਫਰ ਪਾਤਾ, ਤਿੰਨ ਗੱਡੀ ਦੇ ਵਿੱਚ ਪਏ ਆ, ਜਿਨ੍ਹਾਂ ਦੀ ਡੈਥ ਹੋ ਚੁੱਕੀ ਹੈ ਜੀ।
ਕਿ ਕਿੱਧਰੋਂ ਆ ਰਹੀ ਸੀ ਗੱਡੀ?
ਸਰ, ਇਹ ਦੱਸਣ ਦੇ ਮੁਤਾਬਕ ਵਾਰਸਾਂ ਦੇ ਮੈਰਿਜ ਤੇ ਜਾ ਰਹੇ ਸੀਗੇ ਤੇ ਮੈਰਿਜ ਤੋਂ ਚੰਦਭਾਨ ਤੋਂ ਅੱਧਾ ਕਿਲੋਮੀਟਰ ਬਾਹਰ ਨਿਕਲੇ ਹੋਣੇ ਤੇ ਸੰਤੁਲਨ ਵਿਗੜਨ ਕਾਰਨ ਗੱਡੀ ਸਿੱਧੀ ਦਰਖਤ ਨਾਲ ਟਕਰਾ ਗਈ। ਹੋਡਾ ਸਿਟੀ ਗੱਡੀ ਸੀਗੀ ਇਹਨਾਂ ਕੋਲੇ ਜੀ।